ਹੈਲੋ ਜੀ, ਕੀ ਹਾਲ ਚਾਲ ਆ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਅਸੀਂ ਚੱਲੇ ਆ ਕੁਝ ਸਮਾਨ ਲੈਣ ਪੀਜ਼ੇ ਦਾ, ਕਿ ਪਤਾ ਨਹੀਂ ਕਾਹਦਾ ਵਾ। ਅੱਜ ਜੋਤੀ ਨੇ ਅੱਜ ਕਹਿੰਦੀ ਕਿ ਮੈਂ ਤੁਹਾਨੂੰ ਬਣਾ ਕੇ ਖਵਾਉਣੀ ਆ, ਕਿ ਜਿਹੜਾ ਘਰੇ ਵੀ ਬਣ ਜਾਂਦੀ ਉਹ ਚੀਜ਼ ਜਿਹੜੀ ਅਸੀਂ ਬਾਹਰ ਇੰਨੇ ਇੰਨੇ ਪੈਸੇ ਲਾਉਂਦੇ ਆ। ਹੁਣ ਮੈਨੂੰ ਤਾਂ ਪਤਾ ਨਹੀਂ, ਕਿਉਂਕਿ ਨਾ ਮੈਂ ਕਦੀ ਖਾਇਆ ਨਾ ਵਾਸਤਾ। ਹੁਣ ਜੋਤੀ ਕਹਿੰਦੀ ਕਿ ਮੈਂ ਘਰੇ ਬਣਾ ਦਿੰਦੀ ਆ। ਹੁਣ ਜੋਤੀ ਨੇ ਕਿਹਾ ਤੇ ਹੁਣ ਚੱਲਾਂਗੇ ਉੱਪਰ ਜਾ ਕੇ ਜਿਹੜਾ ਜਿਹੜਾ ਜੋਤੀ ਨੇ ਸਮਾਨ ਕਿਹਾ ਉਹ ਸਾਰਾ ਸਮਾਨ ਲੈ ਕੇ ਆਵਾਂਗੇ, ਤੇ ਉਸ ਵਾਰ ਫਿਰ ਜੋਤੀ ਬਣਾਊਗੀ ਘਰੇ ਹੀ ਅੱਜ। ਤੇ ਮੈਂ ਤਾਂ ਖੁਦ ਹੈਰਾਨ ਆ ਕਿ ਦੇਖਾਂਗੇ ਕਿਵੇਂ ਬਣਾਉਂਦੀ ਹੈ ਇਹ, ਘਰੇ ਕਿਵੇਂ ਬਣ ਜਾਂਦਾ। ਉਹ ਤਾਂ ਤੰਦੂਰ 'ਚ ਏਡੇ ਵੱਡੇ ਬਣਾਉਂਦੇ ਸੀਗੇ। ਹਾਂ ਵੀ ਹੁਣ ਦੱਸ ਕੀ ਕੀ ਲੈ ਕੇ ਆਉਣਾ ਸੀਗਾ, ਪਹਿਲਾਂ ਮੈਨੂੰ ਇਹ ਦੱਸ।
ਅੱਜ ਆਪਾਂ ਬਣਾਉਣਾ ਘਰੇ ਸਪੈਸ਼ਲ ਚੀਜ਼। ਤੁਸੀਂ ਲੈ ਕੇ ਆਏ ਹੋ ਚੀਜ਼, ਲੈ ਕੇ ਆਏ ਹੋ।
ਅੱਛ- ਅੱਛਾ ਹਾਂ।
ਠੀਕ ਹੈ। ਔਰ ਲੈ ਕੇ ਆਏ ਹੋ ਮਿਊਨੀਸ ਔਰ ਪੀਜ਼ਾ ਸੌਸ।
ਤੇ ਪੀਜ਼ਾ ਸੌਸ। ਅੱਛਾ ਜੀ, ਚੀਜ਼ ਮੋਜ਼ਰੇਲਾ ਚੀਜ਼ ਨਾ ਮਿਲਿਆ ਫਿਰ?
ਅਮੂਲ ਲੈ ਆਇਓ।
ਫਿਰ ਅਮੂਲ ਚੀਜ਼ ਲੈ ਆਈਏ ਹੈਂ, ਪਰ ਉਹੇ ਜਿਹਾ ਬਣਨਾ ਚਾਹੀਦਾ ਹੈਂ। ਜੇ ਨਾ ਬਣਿਆ ਉਹੇ ਜਿਹਾ?
ਨਾ ਬਣਿਆ ਤਾਂ ਪੈਸੇ ਵਾਪਸ।
ਪੈਸੇ ਵਾਪਸ ਨਹੀਂ ਗਾਇਜ਼, ਮੈਂ ਤੁਹਾਡੇ ਸਾਰੇ ਸਾਹਮਣੇ ਕਹਿ ਰਿਹਾ, ਇਹਨੇ ਜੋ ਜੋ ਸਮਾਨ ਕਿਹਾ ਮੈਂ ਉਹ ਸਾਰਾ ਸਮਾਨ ਇਹਨੂੰ ਲਿਆ ਕੇ ਦਊਂਗਾ। ਜੇ ਹੁਣ ਪੀਜ਼ਾ ਉਹੇ ਜਿਹਾ ਨਾ ਬਣਿਆ ਤੇ ਗਾਇਜ਼ ਇਹਦੇ ਡਾਂਗ ਫਿਰੂਗੀ ਵੀਡੀਓ ਦੇ ਵਿੱਚ ਹੀ। ਇਹ ਤੁਸੀਂ ਧਿਆਨ ਰੱਖਿਓ, ਵੀਡੀਓ ਦੇ ਵਿੱਚ ਹੀ ਡਾਂਗ ਫਿਰੂਗੀ ਇਹਦੇ। ਇਹਨੇ ਜੋ ਜੋ ਮੈਨੂੰ ਸਮਾਨ ਕਿਹਾ ਮੈਂ ਸਾਰਾ ਸਮਾਨ ਇਹਨੂੰ ਲਿਆ ਕੇ ਦਊਂਗਾ। ਇਹ ਕਹਿੰਦੀ ਮੈਂ ਤੁਹਾਨੂੰ ਬਿਲਕੁਲ ਡਿਟੋ ਕਾਪੀ ਉਹੇ ਜਿਹਾ ਪੀਜ਼ਾ ਬਣਾ ਕੇ ਖਵਾਉਂਗੀ। ਤੇ ਮੈਂ ਕਿਹਾ ਠੀਕ ਆ ਫਿਰ, ਤੈਨੂੰ ਮੈਂ ਜੋ ਜੋ ਸਮਾਨ ਕਿਹਾ ਮੈਂ ਤੈਨੂੰ ਉਹ ਸਮਾਨ ਲਿਆ ਕੇ ਦਊਂਗਾ, ਤੂੰ ਮੈਨੂੰ ਉਹੇ ਜਿਹਾ ਪੀਜ਼ਾ ਬਣਾ ਕੇ ਖਵਾ। ਠੀਕ ਆ ਜੀ, ਤੇ ਆਪਾਂ ਹੁਣ ਚੱਲਦੇ ਸਿੱਧਾ ਸਮਾਨ ਲੈਣ, ਤੇ ਨਾਲ ਮੇਰੇ ਜਾਊਗੀ ਉਹ ਮਾਡਲ ਸਾਡੀ ਇੱਕ ਬੈਠੀ ਆ। ਠੀਕ ਆ ਜੀ, ਚਲੋ ਆਪਾਂ ਚੱਲੀਏ ਸਮਾਨ ਲੈਣ। ਗਾਇਜ਼ ਮੈਂ ਜਾ ਰਿਹਾ ਸਿੱਧਾ ਸਮਾਨ ਲੈਣ, ਉਹ ਸਾਹਮਣੇ ਦੁਕਾਨ ਆ ਗਈ ਹੈ, ਦੁਕਾਨ ਤੋਂ ਸਮਾਨ ਲੈ ਲਈਏ ਫਿਰ ਆਪਾਂ ਚੱਲਾਂਗੇ। ਆਹ ਵਾ ਸਾਹਮਣੇ ਦੁਕਾਨ, ਉਹ ਆਹ ਦੇਖੋ, ਇੱਥੋਂ ਲੈ ਲਈਏ ਸਮਾਨ ਫਿਰ ਆਪਾਂ ਚੱਲਾਂਗੇ। ਇਹ ਆ ਮਿਊਨੀਜ਼, ਆਹ ਦੇਖ ਲਓ ਮਿਊਨੀਜ਼ ਆਹ ਆਪਾਂ ਲੈਤੀ ਹੈ ਫੂਡ ਵਿੱਚ ਮਿਊਨੀਜ਼। ਹੁਣ ਦੇਖੀਏ ਕਿਹੜੀ ਲੈਂਦੇ ਇਹਨਾਂ ਵਿੱਚ। ਗਾਇਜ਼ ਉਹਨਾਂ ਕੋਲ ਲੈਣ ਗਏ ਸੀਗੇ, ਬਟ ਇਹ ਕਿ ਉਹਨਾਂ ਕੋਲ ਕਿਲੋ ਕਿਲੋ ਦੇ ਪੈਕੇਟ ਸੀਗੇ। ਮੈਂ ਉਹਨੂੰ ਕਿਹਾ ਕਿ ਕੋਈ ਛੋਟਾ ਪੈਕੇਟ ਹੈਗਾ? ਛੋਟਾ ਪੈਕੇਟ ਕੋਈ ਨਹੀਂ ਸੀਗਾ ਉਹਨਾਂ ਕੋਲ। ਤੇ ਹੁਣ ਇਹ ਕਿ ਇੱਕ ਸ਼ਾਪ ਹੋਰ ਆ, ਉੱਥੇ ਜਾਂਦੇ ਆ, ਕੋਈ ਤੇ ਛੋਟੀ ਪੈਕੇਟ ਵੀ ਮਿਲ ਜਾਂਦੇ। ਹੁਣ ਉੱਥੇ ਚੱਲਦੇ ਆ।
ਇਹ ਬ੍ਰੈਡ ਤੇ ਪਏ ਹੋਏ ਆ। ਬਰਾਊਨ ਬ੍ਰੈਡ ਲੈਣਾ ਜਾਂ ਦੂਜਾ? ਇਹ ਹੈਗਾ ਬਰਾਊਨ ਬ੍ਰੈਡ, ਇਹ ਲੈ ਲਓ, ਛੋਟਾ ਹੈ। ਸਮਾਨ ਲੈ ਲਿਆ ਇੱਥੇ।
ਪੀਜ਼ੇ ਦਾ ਬੇਸ ਹੀ ਲੈ ਲਈਏ।
ਪੁੱਛ ਲਿਓ ਬੇਸ ਕਿੰਨੇ ਦਾ ਹੈ।
ਉਹਨੂੰ ਪੁੱਛੀ ਮਾੜੇ, ਜੋਤੀ ਨੂੰ ਫੋਨ ਕਰੀ।
ਆਜਾ ਜੀਜੂ, ਫੋਨ ਤਾਂ ਲੈ ਲਓ।
ਮੇਰਾ ਤਾਂ ਬਣਾ ਸਕਦਾ।
आप अपना नहीं बना सकते? हाँ है, इतनी सारी चीजें।
ਦੇਖ, ਆਹ ਚੀਜ਼ ਦੇਖ, ਮਰਜ਼ੀ ਹੈ ਹੈ ਨਾ।
हाँ। हम्म। और ਹਾਂ ਹੈ ਇੱਥੇ।
ਹੋਰ ਕੀ ਲੈਣਾ ਸੀ? ਮਿਊਨੀਜ਼। ਇਹਨਾਂ ਕੋਲ ਛੋਟਾ ਪੈਕਟ ਉੱਥੇ ਲੈ ਲਾਂਗੇ। ਇੱਥੇ ਮਿਊਨੀਜ਼ ਹੈ ਨਹੀਂ ਕਿ ਉਹਨਾਂ ਕੋਲ ਵੱਡੀ ਹੈ।
ਅ, ਠੀਕ ਠੀਕ ਹੈ। ਅੱਛਾ, ਉਹ ਨਹੀਂ ਹੈਗਾ, ਦੂਜਾ ਲੈ ਲਾਂਗੇ, ਕੋਈ ਨਾ।
ਦਿਖਾਇਓ ਭਾਈ, ਇੱਕ ਮਿੰਟ ਦਿਖਾਇਓ।
ਆ ਕੇਕ ਵੀ ਰੱਖੀ ਹੋਈ ਹੈ, ਡਰਾਈ ਕੇਕ। ਇਹ ਕਿੰਨੇ ਵਾਲਾ?
ਸੌ ਰੁਪਏ ਦਾ।
ਠੀਕ ਆ, ਪਰ ਵੱਡਾ ਨਹੀਂ ਹੈਗਾ ਇੰਨਾ, ਕੀ ਕਰਨਾ ਆਪਾਂ ਨੇ।
ਦੇ ਦਿਓ ਭਾਜੀ, ਬਸ ਜੀ। ਤੇ ਗਾਇਜ਼, ਹੁਣ ਅਸੀਂ ਲੈ ਕੇ ਆ ਗਏ ਸਾਰਾ ਉਹ ਸਮਾਨ, ਪਰ ਉਹ ਸਮਾਨ ਦੇ ਕਰਕੇ ਬਹੁਤ ਭੱਜੇ ਅਸੀਂ। ਪਹਿਲੀ ਗੱਲ ਤਾਂ ਜਲਦੀ ਸਮਾਨ ਹੀ ਨਹੀਂ ਮਿਲਿਆ, ਤੇ ਹੁਣ ਜਦੋਂ ਸਮਾਨ ਮਿਲਿਆ ਤੇ ਤੁਹਾਨੂੰ ਮੈਂ ਦੱਸ ਦੇਣਾ ਕੀ ਕੀ ਲਿਆਂਦਾ।
ਹੂੰ।
ਠੀਕ ਹੈ ਜੀ।
ਹਾਂਜੀ, ਦੱਸੋ ਕੀ ਕੀ ਲਿਆਂਦਾ।
ਅਸੀਂ ਬੇਸ ਨਹੀਂ ਲੈ ਕੇ ਆਏ, ਅਸੀਂ ਬ੍ਰੈਡ ਲੈ ਕੇ ਆਏ ਹਾਂ। ਜੋਤੀ ਕਹਿੰਦੀ ਕਿ ਬ੍ਰੈਡ ਦੇ ਉੱਪਰ ਯੂਜ਼ ਹੋ ਜਾਊਗਾ ਉਹ ਚੀਜ਼।
ਹਾਂ।
ਪਹਿਲੀ ਆ ਗਈ ਬ੍ਰੈਡ ਆ ਗਈ, ਠੀਕ ਹੈ ਜੀ।
ਠੀਕ ਹੈ।
ਆਹ ਬ੍ਰੈਡ ਦੇਖ ਲਓ, ਆਹ ਬ੍ਰੈਡ ਆ, ਠੀਕ ਹੈ ਜੀ।
ਹੂੰ। ਹੋਰ?
ਫਿਰ ਆ ਗਿਆ ਜੀ ਮੋਜ਼ਰੇਲਾ ਚੀਜ਼ ਆ ਗਿਆ ਜੀ ਆਪਣਾ ਮੋਜ਼ਰੇਲਾ ਚੀਜ਼।
ਇਹ ਕਿੰਨੇ ਦਾ ਆਇਆ?
ਇਹ ਆਪਾਂ ਨੂੰ ਦੇ ਰਹੇ ਸੀਗੇ ਜੀ, ਪਾਈਆ ਦੇ ਰਹੇ ਸੀ ਕੁਛ ਇੱਕ ਸੌ ਸੱਠ ਰੁਪਏ ਦਾ ਵਾ, ਤੇ ਆਪਾਂ ਜ਼ਿਆਦਾ ਨਹੀਂ, ਆਪਾਂ ਥੋੜੇ ਲੈ ਕੇ ਆਏ ਆ, ਸੌ ਰੁਪਏ ਦਾ ਆਪਾਂ ਲੈ ਆਏ ਆ ਕਿ ਚਲੋ ਪਹਿਲਾਂ ਟਰਾਈ ਕਰਕੇ ਦੇਖ ਲਈਏ।
ਹਾਂ। ਹਾਂ, ਇੰਨੇ ਪੈਸੇ ਵੀ ਨਹੀਂ ਸੀਗੇ ਸੱਚੀ ਦਾ।
ਠੀਕ ਹੈ ਜੀ। ਆ ਚੀਜ਼ ਲੈ ਆਏ, ਮੋਜ਼ਰੇਲਾ ਚੀਜ਼।
ਹਾਂ, ਔਰ?
ਫਿਰ ਲੈ ਕੇ ਆਏ ਜੀ ਇੱਕ ਤੰਦੂਰੀ ਸੌਸ। ਇਹ ਤੰਦੂਰੀ ਸੌਸ ਨਹੀਂ, pizza sauce, sorry, ਹਾਂ, ਪੀਜ਼ਾ ਸੌਸ ਹੀ ਆ।
pizza sauce, ਹਾਂ। ਹੂੰ।
ਇਹਦੇ ਵਿੱਚ ਨਾ ਜੋਤੀ ਨੇ ਸਾਨੂੰ ਕਿਹਾ ਸੀਗਾ, ਪਹਿਲਾਂ ਤਾਂ ਕਹਿੰਦੀ ਨਹੀਂ ਲੈ ਕੇ ਆਣੀ, ਬਾਅਦ ਚ ਫਿਰ ਇਹ ਕਿ ਫਿਰ ਕਹਿੰਦੀ ਕਿ ਪੀਜ਼ਾ ਸੌਸ ਵੀ ਚਾਹੀਦੀ ਆ।
ਹੂੰ। ਹੂੰ।
ਫਿਰ ਪੀਜ਼ਾ ਸੌਸ ਇਹ ਸਪੈਸ਼ਲੀ ਲੈ ਕੇ ਚਾਲੀ ਰੁਪਏ ਦੀ ਇਹ ਮਿਲੀ ਆ।
ਹੂੰ।
ਠੀਕ ਹੈ ਜੀ।
ਉਸ ਤੋਂ ਬਾਅਦ ਗਾਇਜ਼ ਹੁਣ ਨਿਕਲਣ ਲੱਗੀ ਇੱਕ ਵਧੀਆ ਚੀਜ਼।
ਦਿਖਾ। ਚੀਜ਼।
ਗਾਇਜ਼, ਇਹ ਆ ਮਿਊਨੀਜ਼। ਆ ਦੇਖੋ,
ਇਹ ਤੁਸੀਂ ਸਾਰੇ ਦੱਸੋ ਕਿੰਨੇ ਦਾ ਹੋਣਾ ਜਾਂ ਤੁਸੀਂ ਤੁਹਾਡੇ ਸਾਰਿਆਂ ਲਈ ਉਹ ਚੀਜ਼ ਆ।
ਇੱਕ ਕਿਲੋ ਦਾ ਪੈਕਟ ਆ ਗਾਇਜ਼। ਹੁਣ ਤੁਸੀਂ ਇਹ ਕਮੈਂਟ ਕਰਕੇ ਦੱਸ ਦਿਓ ਮਿਊਨੀਜ਼ ਕਿੰਨੇ ਦੀ ਹੋਣੀ ਆ, ਠੀਕ ਹੈ ਜੀ?
ਇਹ ਹੂੰ
ਤੁਸੀਂ ਕਮੈਂਟ ਕਰਕੇ ਦੱਸਿਓ। ਇਹਦੇ ਨਾਲ ਦਾ ਇੱਕ ਛੋਟਾ ਪੈਕਟ ਮੈਨੂੰ ਮਿਲ ਰਿਹਾ ਸੀ ਗਾਇਜ਼, ਉਹ ਉਣੰਜਾ ਰੁਪਏ ਦਾ ਸੀਗਾ। ਤੇ ਮੈਂ ਕਿਹਾ ਛੋਟਾ ਪੈਕਟ ਨਹੀਂ ਲੈਣਾ, ਮੈਂ ਕਿਹਾ ਯਾਰ ਇਹ ਆਪਾਂ ਨੂੰ ਰੇਟ ਸਹੀ ਮਿਲ ਰਿਹਾ, ਮੈਂ ਕਿਹਾ ਫਿਰ ਕਿਲੋ ਹੀ ਲੈ ਲਓ, ਇਹ ਕਿਹੜਾ ਭਾਈ ਖਰਾਬ ਹੁੰਦੀ ਹੈ।
ਹਾਂ। ਹਾਂ।
ਤੇ ਜੋਤੀ ਕਹਿੰਦੀ ਮੈਂ ਬਣਾਇਆ ਕਰੂੰਗੀ ਘਰੇ। ਮੈਂ ਕਿਹਾ ਠੀਕ ਆ, ਜੇ ਬਣਾਏਗੀ ਤਾਂ ਠੀਕ ਆ।
ਹੂੰ।
ਤੇ ਹੁਣ ਸਾਰਾ ਸਮਾਨ ਇਹਨੂੰ ਲਿਆਤਾ, ਹੁਣ ਜੋਤੀ ਆਪਣਾ ਘਰੇ ਬਣਾਉਣ ਲੱਗੂਗੀ।
ਹੂੰ।
ਆਹ ਦੇਖੋ ਖੀਰੇ ਜੀ, ਪਿਆਜ਼, ਆਹ ਦੇਖੋ ਆਹ ਕੱਟ ਕੇ ਰੱਖੇ ਹੋਏ ਇਹਨਾਂ ਨੇ, ਹਜੇ ਹੋਰ ਕੱਟ ਰਹੀ ਹੈ ਸਬਜ਼ੀ ਸੁਬਜ਼ੀ ਕੱਟੂਗੀ, ਉਹ ਆ ਗਈ ਆ।
ਹੂੰ।
ਠੀਕ ਆ, ਉਹ ਪਤਾ ਨਹੀਂ ਕੀ ਕੀ ਲੈ ਕੇ ਆ ਰਹੀ, ਕੀ ਕੀ ਨਹੀਂ। ਹੁਣ ਆਪਣਾ ਤਾਮ ਝਾਮ ਇਕੱਠਾ ਕਰ ਰਹੀ ਹੈ। ਹੁਣ ਸਭ ਕੁਝ ਇਕੱਠਾ ਕਰਕੇ ਤੇ ਹੁਣ ਬਣਾਊਗੀ ਪੀਜ਼ਾ।
ਹੂੰ।
ਤੇ ਹੁਣ ਦੇਖਦੇ ਹਾਂ ਕਿ ਪੀਜ਼ਾ ਕਿਹੋ ਜਿਹਾ ਬਣਦਾ। ਹੁਣ ਸਮਾਨ ਸਾਰਾ ਲਿਆਤਾ, ਜੇ ਉਸ ਤੋਂ ਬਾਵਜੂਦ ਵੀ ਪੀਜ਼ਾ ਨਹੀਂ ਵਧੀਆ ਬਣਿਆ, ਠੀਕ ਆ।
ਹੂੰ। ਇਹ ਦੇਖੋ ਕਿੱਥੇ ਭੱਜ ਗਏ।
ਇਹ ਦੇਖੋ ਟਮਾਟਰ ਲੈਣ ਚੱਲੀ ਹੈ ਹੁਣ, ਉਹ ਟਮਾਟਰ ਲੈਣ ਚੱਲੀ ਹੈ। ਹੁਣ ਉਹਨੂੰ ਪਤਾ ਕਿ ਪੀਜ਼ਾ ਉਹੋ ਜਿਹਾ ਬਣਾਉਣਾ ਤੇ ਬਣਾਉਣਾ ਪੈਣਾ ਉਹਨੂੰ, ਠੀਕ ਹੈ ਜੀ।
हाँ।
ਹੁਣ ਉਹਨੂੰ ਕੱਢ ਲੈਂਦੇ ਸਮਾਨ ਸਮੂਨ, ਫਿਰ ਆਪਾਂ ਮਿਲਦੇ ਆਪਾਂ ਵੀਡੀਓ ਦੇ ਲਾਸਟ ਵਿੱਚ। ਗਾਇਸ, ਜੋਤੀ ਨੇ ਆ ਦੇਖੋ ਆ ਸਭ ਕੁਝ ਘੋਲ ਲਿਆ ਵਾ। ਕੀ ਹੈ, ਕੀ ਕੀ ਹੈ ਇਹਦੇ ਵਿੱਚ?
ਖੋਲਿਆ ਮਿਕਸ। ਇਹਦੇ ਵਿੱਚ ਹੈਗਾ ਖੀਰਾ ਹੈਗਾ, ਪਿਆਜ਼ ਹੈਗਾ, ਟਮਾਟਰ ਔਰ ਇਹਦੇ ਵਿੱਚ ਮਿਊਨੀਸ ਪਾਈ ਆ ਤੇ ਇਹ ਪੀਜ਼ਾ ਸੌਸ।
ਹਾਂ, ਇਹ ਪੀਜ਼ਾ ਸੌਸ ਆ। ਅੱਛਾ, ਮੈਨੂੰ ਇੱਕ ਇੱਕ ਗੱਲ ਇਮਾਨਦਾਰੀ ਨਾਲ ਦੱਸ, ਤੂੰ ਪਹਿਲਾਂ ਕਦੀ ਪੀਜ਼ਾ ਬਣਾਇਆ? ਪਹਿਲੀ ਵਾਰੀ ਹੈ?
ਨਹੀਂ, ਵੈਸੇ ਮੇਰੀ ਸਹੇਲੀਆਂ ਹੁੰਦੀਆਂ ਸੀ, ਉਹ ਬਣਾਉਂਦੀ ਹੁੰਦੀਆਂ ਸੀ, ਉਹਨਾਂ ਨੂੰ ਉਹਨਾਂ ਦੇ ਨਾਲ ਰਲ ਕੇ ਕਈ ਵਾਰੀ ਬਣਾ ਲੈਂਦੀ ਸੀ। ਇੱਥੇ ਖੁਦ ਤੋਂ ਪਹਿਲੀ ਵਾਰੀ ਬਣਾ ਰਹੀ ਹਾਂ।
ਖੁਦ ਤੋਂ ਪਹਿਲੀ ਵਾਰੀ ਬਣਾ ਰਹੀ ਹੈ, ਬਟ ਇਹ ਕਿ ਪਹਿਲਾਂ ਸਹੇਲੀਆਂ ਨਾਲ ਜਿਵੇਂ ਰਲ ਕੇ ਉਹ ਕਿਟੀ ਪਾਰਟੀ ਕਰਦੀ ਹੁੰਦੀ ਆ, ਉੱਦਾਂ ਬਣਾ ਰਹੀ ਹੈ ਨਾ।
ਹਾਂ।
ਹੁਣ ਇੱਕ ਗੱਲ ਦੇਖ ਲਈ, ਪੀਜ਼ਾ ਵਧੀਆ ਬਣਨਾ ਚਾਹੀਦਾ, ਨਹੀਂ ਤਾਂ ਫਿਰ
ਨਹੀਂ ਤਾਂ ਫਿਰ
ਓਕੇ ਹੈ ਨਾ, ਪਤਾ ਹੀ ਹੈ ਸਭ ਨੂੰ ਗਾਇਸ ਨੂੰ ਕੀ ਆ। ਠੀਕ ਆ, ਹੁਣ ਆ ਕੀ ਆ ਜੀ? ਆ ਕੀ ਆ?
ਆ ਬਟਰ ਹੈ।
ਇਹ ਅਮੂਲ ਬਟਰ ਆ। ਤੇ ਬਣਾਊਗੀ ਕਿਹਦੇ ਉੱਪਰ ਇਹ?
ਦੇਖਦੇ ਜਾਓ ਨਾ।
ਗਾਇਸ ਦੇਖੀਏ ਅੱਜ ਇਹ ਕਿਵੇਂ ਪੀਜ਼ਾ ਬਣਾ ਰਹੀ ਹੈ।
ਹਾਂ,
ਆ ਗਈ ਬ੍ਰੈਡ ਜੀ।
ਤੁਹਾਡੇ ਵਰਗੇ ਥੋੜੀ ਹੈ।
ਬ੍ਰੈਡ ਦੇ ਉੱਪਰ ਕੀ ਲਾ ਰਹੀ ਹੈ?
ਹਾਂ।
ਵਾਹ, ਸੌਸ। ਇਹ ਕਿਹੜੀ ਸੌ? ਅੱਛਾ, ਉਹ ਜਿਹੜੀ ਲੈ ਕੇ ਆਏ ਆ। ਵਾਓ,
टेस्टी लग रही है, अभी मुंह में पानी आ रहा।
सही बात है ना, अभी बना नहीं है पर।
स्पून से वो करना ना पहले।
अरे पर ये कि ये ब्रेड और सॉस ये तो भाई मार्केट वाली, ये तो खाएंगे मज़ा आएगा ही कि पता है कि ये कैसी है।
हाँ।
पर ये नया तरीका है बिल्कुल इसका सॉस में।
कहाँ से सीखा मैडम आपने? मैडम आपने कहाँ से सीखा?
हाँ, मैंने बहन कहीं से नहीं सीखा, मेरे को इंटरेस्ट ही है इस चीज़ में बहुत ज़्यादा।
गाइस आ देखो, आ उमा की कर रही है, आ उमा अपना व्लॉग बना रही है, देख रहे हो? आ देखो, आ देखो, हैं, आ देखो गाइस, चीयर्स।
हाँ, तो अपना नहीं बनाना, दो ब्लॉगर इकट्ठे चेस करो। बस
लो जी, म्यूनिस पूरी।
मिक्स हो गया।
मैं तो कह रहा कि थोड़ी चिल्ली होर ला देंदी यार।
रुको, हेलो।
ਕੰਜੂਸੀ ਕਰ ਰਹੀ ਹਾਂ ਮੈਂ।
ਇਤਨੀ ਵੀ ਕੰਜੂਸੀ ਮਤ ਕਰ।
ਕੰਜੂਸੀ ਕੀ ਕਰਨੀ ਹੈ, ਕਿਹੜਾ ਬਚਾ ਕੇ ਰੱਖਣੀ ਹੈ, ਥੋੜੀ ਦੱਬ ਕੇ ਜੇ ਲਾ ਉਹਨਾਂ ਨੂੰ ਪਤਾ ਲੱਗੇ।
ਅੱਗੇ ਫਿਰ ਉਹ ਕਰਨਾ ਨਾ, ਜੇ ਮੈਂ ਇਕੱਲੀ ਘਰੇ ਬਾਈ ਚਾਂਸ ਕਦੇ ਬਣਾਉਣਾ ਹੋਇਆ, ਬਣਾ ਤਾਂ ਸਕਦੀ ਹਾਂ।
ਆਪਣੇ ਬਾਰੇ ਸੋਚ ਰਹੀ ਹੈ।
ਉਹ ਤਾਂ ਉਹ ਤੈਨੂੰ ਤਾਂ ਹੀ ਤਾਂ ਫਿਰ ਲਿਆ ਕੇ ਦਿੱਤੀ ਆ ਮੈਂ, ਖੁੱਲੀ ਲਿਆ ਕੇ ਦੇਤੀ ਆ ਕਿ ਜਿਵੇਂ ਮਰਜ਼ੀ ਬਣਾ।
ਨਹੀਂ, ਉਹ ਮਿਊਨੀਸ ਲਿਆ ਕੇ ਦਿੱਤੀ ਆ ਨਾ।
ਗਾਇਜ਼, ਇਹ ਤਾਂ ਪੂਰੀ ਤਿਆਰ ਹੈ ਤੇ ਯਾਰ ਉਦਾਂ ਹੀ ਬਣਾ ਰਹੀ ਆ ਜਿਵੇਂ ਸੱਚੀ ਦੁਕਾਨ ਵਾਲੀ ਹੁੰਦੀ ਹੈ।
ਹੋਈ ਮੈਂ ਦੁਕਾਨ ਵਾਲੀ।
ਵਧੀਆ ਗੱਲ ਹੈ, ਦੁਕਾਨ ਵਾਲੀ ਹੋਣਾ ਚਾਹੀਦਾ।
ਦੇਖ ਲਓ ਜੀ, ਇਹ ਬਣਾਊਗੀ ਕਿਹਦੇ ਉੱਪਰ, ਰੱਖੂਗੀ ਕਿਹਦੇ ਉੱਪਰ ਤੂੰ?
ਇਹ ਗਲਤ ਗੱਲ ਨਹੀਂ ਕਰਨੀ।
ਮੈਂ ਤੇ ਇਹੀ ਮੈਂ ਤੇ ਇਹੀ ਸੋਚ ਸੋਚ ਕੇ ਹੈਰਾਨ ਆ। ਹੁਣ ਉਹ ਪੀਜ਼ਾ ਨੇ, ਉਹ ਤਾਂ ਵਿਚਾਰਾ ਓਵਨ 'ਚ ਬਣਾਉਂਦੇ ਆ ਜਾਂ ਕਿਸੇ ਹੋਰ ਚੀਜ਼ 'ਚ ਬਣਾਉਂਦੇ ਆ, ਇਹ ਕਿਸ ਚੀਜ਼ 'ਚ ਬਣਾਊਗੀ ਪੀਜ਼ਾ?
ਹਾਂ, ਤੂੰ ਕਿਸ ਚੀਜ਼ ਚ ਬਣਾਓ?
चुप रहो तुम, बन जाएगा।
ਇਹ ਵੀ ਦੇਖਤੇ ਹੈ ਕਿਸ ਚੀਜ਼ ਚ ਬਣਾ।
ਇਹ ਵੀ ਦੇਖਦੇ ਆ ਗਾਇਜ਼, ਇਹ ਵੀ ਸਸਪੈਂਸ ਆ ਮੇਰੇ ਲਈ ਤਾਂ ਬਹੁਤ ਵੱਡਾ ਸਸਪੈਂਸ ਆ।
ਹਾਂ, ਕਿਹਦੇ ਲਈ ਬਣਾਉਂਦੇ ਆ।
ਆ ਦੇਖੋ, ਆ ਲੋ ਜੀ ਚੀਜ਼, ਮੈਂ ਆ ਮਿਊਨੀਜ਼ ਆ, ਸੌਰੀ
ਚੀਜ਼ ਨਹੀਂ, ਮਿਊਨੀਸ।
ਮਿਊਨੀਸ।
ਮਿਊਨੀਜ਼। ਇਹਨੂੰ ਮੈਂ ਖੁੱਲੀ ਲੈ ਕੇ ਦਿੱਤੀ ਆ, ਮੈਂ ਕਿਹਾ ਖੁੱਲੀ ਪਾ ਦੇ। ਇਹ ਇਹ 'ਚ ਕੋਈ ਟੇਸਟ ਹੁੰਦਾ ਕਿ ਫਿੱਕੀ ਹੁੰਦੀ ਆ?
ਖੱਟੀ ਹੁੰਦੀ ਹੈ, ਖੱਟੀ ਮਿੱਠੀ।
ਹੂੰ ਖੱਟੀ ਮਿੱਠੀ।
ਹਾਂ, ਮਤਲਬ ਟੇਸਟੀ ਦੀ ਪਰੌਂਠੇ ਦੇ ਖਾਓ ਨਾ, ਉਹ ਵੀ ਸਵਾਦ ਲੱਗਦੀ। ਜੀਜੂ ਦੇ ਮੂੰਹ 'ਚ ਪਾਣੀ ਆ ਰਿਹਾ, ਸੱਚੀ ਦੱਸਾਂ।
ਯਾਰ ਸੱਚੀ ਮੇਰੇ ਤਾਂ ਆਇਆ ਹੋਇਆ ਜੀ, ਸੱਚੀ ਆਇਆ ਹੋਇਆ ਵਾ। ਲੋ ਜੀ ਗਾਇਸ, ਤੁਸੀਂ ਅੱਜ ਇਹ ਬਣਾਈ, ਪਤਾ ਕਿ ਉਦਾਂ ਵੈਸੇ ਪੀਜ਼ਾ ਹੁੰਦਾ, ਇਹ ਬਣਾ ਰਹੀ ਹੈ ਬਰੈਡ ਪੀਜ਼ਾ, ਇਹ ਬਣਾ ਰਹੀ ਹੈ bread pizza
ਹਾਂ,
bread pizza special ਜੀ।
ਸਪੈਸ਼ਲ। ਅੱਜ ਇਹ ਬਰੈਡ ਪੀਜ਼ਾ ਇਹੋ ਜਿਹਾ ਤੁਸੀਂ ਕਦੀ ਖਾਇਆ ਨਹੀਂ ਹੋਣਾ, ਜੇ ਖਾਇਆ ਤਾਂ ਮੈਨੂੰ ਦੱਸਿਓ ਕਮੈਂਟ ਕਰਕੇ,
ਦਿੱਲੀ ਖਾ ਕੇ।
ਔਰ ਰੈਸਪੀ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਚੱਲਦੀ ਹੈ।
ਤੇ ਰੈਸਪੀ ਵੀ ਪਤਾ ਲੱਗ ਜੂਗੀ ਤੁਹਾਨੂੰ ਕਿਵੇਂ ਬਣਾ ਰਹੀ ਇਹ। ਪਰ ਮੈਨੂੰ ਤਾਂ ਬਸ ਇੱਕ ਇਹੀ ਡਰ ਆ ਯਾਰ ਕਿ ਇਹ ਨਾ ਇਹਨੂੰ ਬਣਾਊਗੀ ਕਿਵੇਂ। ਹੁਣ ਉਹ ਪੀਜ਼ੇ ਵਾਲੇ ਦੇ ਯਾਰ ਉੱਦਾਂ ਬਣਾਉਂਦੇ, ਇਹ ਕਿਵੇਂ ਬਣਾਊਗੀ ਇਹਨੂੰ, ਮੈਂ ਇਹ ਦੇਖਣਾ, ਮੈਨੂੰ ਸਸਪੈਂਸ ਆ ਮੇਰੇ ਲਈ ਬਹੁਤ ਵੱਡਾ।
ਹਮ
ਗਾਇਜ਼, ਆ ਗਿਆ ਭਰ ਭਰ ਕੇ ਪਿਆਰ ਆ ਗਿਆ ਜੋਤੀ ਦਾ ਭਰ ਭਰ ਕੇ,
ਆ ਗਿਆ ਭਰ ਭਰ ਗਏ। ਇਹ ਪਿਆਰ ਹੈਗਾ ਤੇਰਾ ਭਰ ਭਰ ਕੇ ਹੈ।
ਇਹ ਜੋਤੀ ਦਾ ਪਿਆਰ ਆ ਰਿਹਾ।
ਕਿੰਨਾ ਪਿਆਰ, ਇੰਨਾ ਪਿਆਰ ਕਰਦੀ ਆ।
हम्म।
ਦੇਖੋ ਜੀ
ਆ ਜਾਓ ਗਾਇਸ।
ਗਾਇਜ਼, ਉਮਾ ਵਲੌਗ ਬਣਾਉਣ ਵਾਸਤੇ ਦੇਖੋ ਫ੍ਰਿਜ ਦੇ ਵਿੱਚ ਵੜੀ ਹੋਈ ਆ। ਉਹ ਦੇਖੋ ਕਿੱਥੇ ਵੜੀ ਹੈ ਸਾਡੀ ਉਮਾ।
ਕਿੱਥੇ ਵੜੀ ਹੋਈ ਆ, ਦੇਖੋ ਮੈਂ ਫ੍ਰਿਜ ਦੇ ਅੰਦਰ। ਆ ਦੇਖੋ,
ਇਹ ਜੋਤੀ ਦਾ ਪਿਆਰ ਆ ਰਿਹਾ ਜੀ ਭਰ ਭਰ ਕੇ ਪੂਰਾ।
पानी तो अभी आ रहा है ज्योति मुंह में, तेरे नहीं आ रहा है?
मेरा तो आएगा ही, पर मैं अखर जाती
ਕੀ ਕਰ ਜਾਨੀ ਹੈ?
ਅਖਰ ਜਾਂਦੀ ਆ।
मतलब ਕਿ ਉਹ ਨਹੀਂ ਕਹਿੰਦੇ
ਬਣਾ ਬਣਾ ਕੇ ਬੰਦਾ ਅੱਕ ਨਹੀਂ ਜਾਂਦਾ।
ਹਾਂ
ਅੱਕ ਗਈ ਆ।
ਗਾਇਜ਼, ਪਿਆਰ ਤਾਂ ਬਹੁਤ ਕਰਦੀ ਕਿਉਂਕਿ ਕਾਫੀ ਜ਼ਿਆਦਾ ਲਾਇਆ ਹੋਇਆ।
ਹਾਂ, ਘੱਟ ਪਿਆਰ ਕਰਦੀ ਫਿਰ ਤਾਂ ਘੱਟ ਘੱਟ ਲਾਉਂਦੀ ਨਹੀਂ, ਕਈ ਵਾਰ ਕੰਜੂਸੀ ਵੀ ਕਰ ਦਿੰਦੀ ਆ।
ਨਹੀਂ ਨਹੀਂ, ਪਿਆਰ ਤਾਂ ਬਹੁਤ ਕਰਦੀ ਹੈ। ਵਾਹ ਬਈ ਵਾਹ,
जहाँ कंजूसी करनी चाहिए वहाँ करती हूँ।
ਮੂੰਹ में ਪਾਣੀ ਆ ਰਹਾ।
ਗਾਇਜ਼, ਉਮਨ ਦੇਖੋ ਕੀ ਕਰ ਰਹੀ ਹੈ ਵਿਚਾਰੀ ਦਾ ਹੈਂਡਲ ਸੈਟ।
कैमरामैन बना हुआ हूँ मैं,
ਦੇਖਿਆ ਗਾਇਜ਼, ਕੈਮਰਾਮੈਨ ਗਏ ਜਾ ਮੇਰਾ ਛੋਟਾ ਜਿਹਾ।
ब्लॉगर भी, कैमरामैन भी, और तुम लोग।
ਗਾਇਜ਼, ਇਹ ਦੇਖੋ ਹੁਣ ਕੀ ਕਰ ਰਹੀ ਹੈ। ਹੁਣ ਅਗਲੀ ਦੀ ਤਿਆਰੀ ਕੀ ਹੈ?
ਚੀਜ਼ ਪਾਉਣਾ ਵਾ।
ਹੁਣ ਚੀਜ਼ ਪਾਣਾ ਇਹਨੇ ਗਾਇਜ਼। ਬ੍ਰੈਡ ਲਾ ਰਹੀ ਹੁਣ ਫਟਾਫਟ।
ਜੋਤੀ ਨੂੰ ਵੀ ਖਾਣ ਦੀ ਹੋ ਰਹੀ ਆ ਕਿ ਜੋਤੀ ਵੀ ਦੀ ਬਣਾਉਂਦੀ ਭਾਜੀ।
ਚੈੱਕ ਕਰ। ਉਹ ਇਹਦੇ ਉੱਪਰ ਉਹ ਨਹੀਂ ਪਾਣਾ ਸੀਗਾ?
ਚੀਜ਼ ਪਾ ਤਾਂ ਦਿੱਤਾ।
ਅੱਛਾ, ਮਿਊਨੀਜ਼ ਹੋਰ ਪਾ ਦਿੰਦੀ।
ਨਹੀਂ, ਮਿਓਨੀਸ ਨਹੀਂ ਪਾਊਗਾ, ਜ਼ਿਆਦਾ ਹੋ ਗਿਆ, ਕਿਉਂਕਿ ਇਹਦੇ ਵਿੱਚ ਵੀ ਮਿਓਨੀਸ ਪਾਈ ਹੋਈ ਨਾ, ਜਿਹੜਾ ਬੈਟਰ ਬਣਾਇਆ ਸੀ।
ਅੱਛਾ, ਇਹਦੇ ਵਿੱਚ ਪਾਈ ਹੋਈ ਸੀ।
ਗਾਇਜ਼, ਪੂਰਾ ਭਰ ਭਰ ਕੇ ਪਾਇਆ ਇਹਨੇ, ਪੂਰਾ ਭਰ ਭਰ ਕੇ ਪਿਆਰ ਕਰ ਰਹੀ ਹੈ।
ਹੂੰ
ਸਮਾਨ ਵੀ ਵਧੀਆ ਪਾਇਆ ਇਹਨੇ। ਆ ਕੀ ਆ ਗਿਆ ਜੀ? ਕੀ ਆ ਗਿਆ ਜੀ ਆਪਣਾ ਇਹ
ਬਟਰ।
ਬਟਰ, ਬਟਰ।
ਹੈ? ਬਟਰ ਕਿਹੜਾ ਆ ਗਿਆ ਜੀ? ਕਿਹੜਾ ਆਪਣੀ ਦੁਕਾਨ ਤੇ ਯੂਜ਼ ਕਰਦੇ ਹੋ?
ਅਮੂਲ ਬਟਰ ਲੈ ਕੇ ਆਣਾ ਸੀ, ਫਿਰ ਦੂਜਾ ਲੈ ਕੇ ਆਈ ਪਾਗਲ।
ਲਓ ਜੀ, ਅਮੂਲ ਆ ਗਿਆ ਜੀ।
ਵੇਰਕਾ ਆਇਆ ਤਾਂ ਵੀ ਘਟੀ।
ਓ ਹੋ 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 ਓਹੋ,
ਵੇਰਕਾ ਆਇਆ, ਵੇਰਕਾ।
ओ,
धुएं के उबाल से मन मोहित हो गया है। लो जी, ये धर दिया अभी इसने, ये धर दिया जी,
ਸਾਦਾ ਬਰਤਨ ਖੜਕੀ ਜਾਂਦੇ।
ਇਹ ਧਰਤਾ ਜੀ ਇਹਨੇ ਪੂਰਾ। ਹੁਣ ਇਹਨੂੰ ਬਣ ਲੈਣ ਦਿਓ, ਜਦੋਂ ਬਣੂਗਾ ਫਿਰ ਥੋੜਾ ਜਿਹਾ ਹੋ ਜਾਊਗਾ, ਫਿਰ ਤੁਹਾਨੂੰ ਦਿਖਾਵਾਂਗੇ। ਠੀਕ ਆ ਜੀ। ਥੋੜਾ ਜਿਹਾ ਪਿਆਰ ਹੋਰ ਲਾ ਰਹੀ ਹੈ, ਦੇਖੋ ਕਿੰਨਾ ਪਿਆਰ ਕਰਦਾ ਨੇ ਸਾਡਾ। ਅੱਛਾ ਮੈਮ, ਇਹ ਬਣਨ ਨੂੰ ਕਿੰਨਾ ਕੁ ਟਾਈਮ ਲੱਗੂਗਾ ਜੀ?
ਇਹਨੂੰ ਹਾਲੇ ਦਸ ਪੰਦਰਾਂ ਮਿੰਟ, ਦਸ ਪੰਦਰਾਂ ਮਿੰਟ।
ਹੈਂ, ਤੁਸੀਂ ਬੱਕਰਾ ਬਣਾ ਰਹੇ ਹੋ ਜਿਹੜਾ ਇੰਨਾ ਟਾਈਮ ਲੱਗਣਾ?
ਹਾਂ,
ज्यादा टाइम नहीं लगेगा, बस पलटना ही तो होगा इसके बाद।
ਇਹ ਆਪਣਾ ਬਣ ਗਿਆ ਸੈਂਡਵਿਚ, ਇਹ ਸੈਂਡਵਿਚ ਤਿਆਰ ਹੋ ਗਏ ਨੇ। ਹੁਣ ਬਣਾ ਰਹੀ ਹੋਊਗੀ ਪੀਜ਼ਾ, ਹੁਣ ਪੀਜ਼ਾ ਬਣਾਊਗੀ ਓਨੀਅਨ ਵਾਲਾ। ਇਹ ਸੈਂਡਵਿਚ ਆਪਣੇ ਬਣ ਗਏ ਨੇ। ਠੀਕ ਹੈ ਜੀ। ਗਾਇਜ਼, ਇਹ ਬਣਾ ਰਹੀ ਹੈ ਹੁਣ ਬਰੈਡ ਪੀਜ਼ਾ, ਇਹ ਬਰੈਡ ਪੀਜ਼ਾ ਬਣਾ ਰਹੀ ਹੈ।
BREAD pizza बना रही है ना वो, ਹੁਣ ਬਣਾ ਰਹੀ ਹੈ ਬਰੈਡ ਪੀਜ਼ਾ।
ਪਹਿਲਾਂ
ਪਹਿਲੇ ਸੈਂਡਵਿਚ ਬਣਾਏ ਸੀ, ਅਬ ਬ੍ਰੈਡ।
ਪਹਿਲਾਂ ਪਹਿਲਾਂ ਸੈਂਡਵਿਚ ਸੀਗਾ, ਹੁਣ ਬਣਾ ਰਹੀ ਹੈ ਬਰੈਡ ਪੀਜ਼ਾ। ਇਹ ਪੀਜ਼ੇ ਦੀ ਸ਼ਕਲ ਵੀ ਕੁਝ ਹੋਰ ਹੋਣੀ ਹੈ। ਮੈਂ ਤਾਂ ਆਪ ਐਕਸੈਪਟ ਨਹੀਂ ਕੀਤੀ ਸੀ ਜੋ ਸ਼ਕਲਾਂ ਬਣ ਰਹੀਆਂ ਨੇ, ਹੁਣ ਅੱਗੇ ਪਤਾ ਲੱਗੂਗਾ ਗਾਇਜ਼।
ਕੀ ਸਕਾ ਬਣਨਾ?
ਓ ਵਾਹ, ਓਨੀਅਨ ਆ, ਓਨੀਅਨ ਬਰੈਡ ਪੀਜ਼ਾ ਹੈ, ਓਨੀਅਨ ਬਰੈਡ
ਸਿਰਫ ਓਨੀਅਨ ਪਾਉਗੀ ਇਹਦੇ ਵਿੱਚ,
ਹਾਂ,
ਪੀਜ਼ਾ।
ਕੱਲਾ ਓਨੀਅਨ ਪੀਜ਼ਾ।
ਇਹ ਦੇਖੋ ਓਨੀਅਨ ਹੋ ਗਿਆ ਤਿਆਰ।
ਆ ਲਓ ਜੀ, ਓਨੀਅਨ ਸਾਰੇ ਰੱਖੇ ਜਾ ਰਹੇ ਨੇ ਤੇ ਇਹਦੇ ਸਲਾਈਸ ਗੋਲ ਕੱਟ ਲੈਂਦਾ।
नहीं, हम ऐसे बनाएंगे।
ਚਲੋ ਜੀ ਗਾਇਜ਼, ਇਹਨੂੰ ਕਰ ਲੈਣ ਤੋਂ ਤਿਆਰੀ ਤਿਊਰੀ। ਲਓ ਜੀ, ਹੁਣ ਆ ਰਿਹਾ ਚੀਜ਼ ਆ ਰਿਹਾ, ਚੀਜ਼ ਆ ਰਿਹਾ, ਚੀਜ਼।
अब कंजूसी बिल्कुल ना करना, ज्यादा डाल लेना थोड़ा थोड़ा। देखो इस चीज
ਲੋ ਜੀ, ਚੀਜ਼ ਆ ਗਿਆ ਸਾਰਾ।
स्पेशल सा है ना,
ਲੋ ਜੀ, ਪੀਜ਼ੇ ਵਾਸਤੇ ਮੱਖਣ ਆ ਗਿਆ, ਰੈਡੀ ਹੋ ਗਏ, ਤਿਆਰ।
रेडी वाला भैया।
ਪੀਜ਼ਾ ਜਾ ਰਿਹਾ ਹੈ ਫਟਾਫਟ। ਇਹ ਲੋ ਜੀ।
उमा कुछ देना इसको ऊपर रखने के लिए।
क्या दो
कोई
ਲੋ ਜੀ ਗਾਇਜ਼, ਇਹਦੇ ਉੱਪਰ ਰੱਖਤਾ ਹੁਣ ਬ੍ਰੈਡ ਦੇ ਉੱਪਰ ਪੀਜ਼ਾ ਬਣਨ ਨੂੰ ਤਿਆਰ। ਹੁਣ ਬਣ ਕੇ ਕਿੰਨੇ ਟਾਈਮ 'ਚ ਰੈਡੀ ਹੋ ਜਾਊਗਾ ਇਹ?
हम्म बस पाँच मिनट बाद देखेंगे।
ਪੰਜ ਮਿੰਟ ਬਾਅਦ ਆਪਣਾ ਪੀਜ਼ਾ ਤਿਆਰ ਹੋ ਜਾਣਾ, ਬਰੈਡ ਪੀਜ਼ਾ।
पता ही नहीं था कि मैं
ਗਾਇਜ਼, ਸਾਡੇ ਕੋਲ ਨਾ ਓਵਨ ਹੈ ਨਹੀਂਗਾ, ਇਸ ਕਰਕੇ ਅਸੀਂ ਉਹ ਕਟੋਰਾ ਧਰ ਕੇ ਪੀਜ਼ਾ ਬਣਾ ਰਹੇ ਹਾਂ।
बना रहे हैं, कटोरा भर के बनाया पिज्जा।
ਪਰ ਪਰ ਇਹ ਕਿ ਪੀਜ਼ਾ ਬੜਾ ਘੈਂਟ ਬਣਿਆ ਬਿਲਕੁਲ। ਹਜੇ ਤਾਂ ਬਣ ਕੇ ਬਾਹਰ ਆਊ, ਉਹਦੀ ਸ਼ਕਲ ਦੇਖਿਓ ਕਿਹੋ ਜਿਹੀ ਹੋਣੀ ਆ।
और ये जो भी तैयार हो गया। इसको कितना टाइम लग जाएगा वैसे?
ਆਹ ਦੇਖੋ,
दो तीन मिनट या पाँच छः मिनट लग जाएंगे, ज़्यादा नहीं। आप समझदार है।
ਉਹ ਦੇਖੋ, ਉਹ ਆਪੇ ਡਿਸਾਈਡ ਕਰੀ ਜਾਂਦੀ, ਆਪੇ ਸਭ ਕੁਝ ਕਰੀ ਜਾਂਦੀ ਹੈ, ਇੰਨੇ ਟਾਈਮ ਲੱਗਣਾ ਇੰਨਾ। ਉਹਨੂੰ ਤਾਂ ਪੁੱਛ ਲਓ। ਹਾਂ ਵੀ ਕੁੱਕ,
कोकी कितना टाइम लगेगा
छोड़ो, अभी नहीं लगेगा।
ਕਿੰਨਾ ਟਾਈਮ ਲੱਗੂ?
है?
ਹਾਈ ਹਾਈ ਲੱਗੂਗਾ ਪਿਆ।
इसको कितना टाइम लगेगा बहन? लग जाए।
ਕਟੋਰਾ ਉੱਠ ਰਿਹਾ ਤੇ ਆਪਾਂ ਚੱਲ ਸ਼ਕਲ ਦੇਖ ਲਈਏ। ਓ ਵਾਹ ਭਾਈ ਵਾਹ,
ओ वाह,
साइड हो।
क्या बात है मेरी बहन।
ये आ, आधी ब्रेड खाली क्यों पड़ी है?
<laughs> चीज में कंजूसी दिल से नहीं डाला जाती ना भाई।
इसमें अभी और कुछ भी डलता है ना, वेजिटेबल वगैरह।
ਗਾਇਜ਼, ਇਹਨੇ ਸਾਰੇ ਪੀਜ਼ੇ ਦਾ ਨਾਸ ਮਾਰਤਾ, ਬਿਲਕੁਲ ਹੀ ਸੱਤਿਆਨਾਸ਼ ਮਾਰਤਾ ਵਾ। ਆਹ ਦੇਖੋ ਪੀਜ਼ਾ ਜਿਹੜਾ, ਆਹ ਦੇਖੋ ਪੀਜ਼ਾ, ਥੱਲੋਂ ਦੇਖ ਲਓ, ਉੱਪਰੋਂ ਦਿਖਾਈ।
कोई ना।
ਆ ਪੀਜ਼ਾ ਦੇਖੋ ਉੱਪਰੋਂ, ਆ ਪੀਜ਼ਾ ਬਣਾਇਆ ਇਹਨੇ,
मेरी बहन की बेइज्जती नहीं करनी।
जैसे बच्चे ने नाक गिराई हो ऊपर, ऐसा लग रहा है वो। ये पिज़्ज़ा मैं तो कब मैं क्या एक्सेप्ट किया था और क्या बना दिया ये।
हाँ, पीछे हो जाओ।
ये लो जी, ਮੈਨੂੰ ਤਾਂ ਹੁਣ ਗਾਇਜ਼ ਬਸ ਥੋੜੀ ਬਹੁਤ ਸੈਂਡਵਿਚ ਤੇ ਉਮੀਦ ਹੈਗੀ ਹੈ, ਬਾਕੀ ਅਦਰਵਾਈਜ਼ ਮੈਨੂੰ ਕੋਈ ਉਮੀਦ ਨਹੀਂ ਲੱਗ ਰਹੀ।
तुम्हें तो सैंडविच भी पसंद नहीं थे।
ਹੁਣ ਉਹਦੇ ਉੱਪਰ ਥੋੜੀ ਜਿਹੀ ਬਸ ਥੋੜਾ ਬਹੁਤ ਹੈਗਾ, ਉਹ ਜ਼ਿਆਦਾ ਨਹੀਂ ਹੈਗਾ ਉਹ ਤੇ ਵੀ। ਤੇ ਬਾਕੀ ਹੁਣ ਦੇਖ,
हाँ ठीक है, जाओ। अब बन गया ना ब्लॉग, हाँ जाओ।
ਆ ਲਓ, ਕਟੋਰਾ ਉਠਾ ਰਹੀ ਹੈ ਇਹ।
नहीं बने ले, नहीं बने।
ਅੱਛਾ, ਜੇ ਬਣਿਆ ਨਹੀਂ ਫਿਰ ਗੁੱਸਾ ਕਿਉਂ ਹੋ ਰਹੀ ਹੈ?
तुम जाओ इधर।
ਗਾਇਜ਼, ਇਸ ਤਰ੍ਹਾਂ ਦਾ ਪੀਜ਼ਾ ਮੈਂ ਕਦੀ ਦੇਖਿਆ ਨਹੀਂ ਗਾਇ।
नहीं देखा भी नहीं है, कुछ भी नहीं हो, धक्के मार के रसोई से बाहर से बाहर।
ਇਹ ਕਹਿੰਦੀ ਕਿ ਮੈਨੂੰ ਇਹ ਕਹਿੰਦੀ ਕਿ ਮੈਂ ਘਰੇ ਬਣਾਇਆ ਪੀਜ਼ਾ ਕਦੀ। ਹੁਣ ਬਰੈਡ ਪੀਜ਼ਾ ਤਾਂ ਉਹ ਲੱਗ ਹੀ ਨਹੀਂ ਰਿਹਾ ਮੈਨੂੰ ਪੀਜ਼ਾ। ਹੁਣ ਥੋੜੀ ਬਹੁਤ ਸੈਂਡਵਿਚ ਤੇ ਉਮੀਦ ਹੈਗੀ ਕਿ ਕਿਹੋ ਜਿਹਾ ਹੋਊਗਾ, ਕਿਹੋ ਜਿਹਾ ਨਹੀਂ, ਕਹਿ ਨਹੀਂ ਸਕਦੇ।
अच्छा
ਹੁਣ ਬਸ ਸੈਂਡਵਿਚ ਇੱਕ ਖਾ ਕੇ ਦੇਖਣਾ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਕਰ ਦਿਓ, ਜੇ ਨਹੀਂ ਕਰ ਨਹੀਂ ਲਾਈਕ ਕਰਨਾ ਤਾਂ ਕੋਈ ਗੱਲ ਨਹੀਂ। ਅੱਜ ਮੈਂ ਤੁਹਾਡੇ ਨਾਲ ਸਹਿਮਤ ਹਾਂ ਜੀ, ਠੀਕ ਹੈ ਜੀ। ਮੈਨੂੰ ਕਿਉਂਕਿ ਪਤਾ, ਕਿਉਂਕਿ ਜੋ ਹਾਲਾਤ ਨੇ, ਮੈਂ ਕੀ ਸੋਚਿਆ ਸੀ ਤੇ ਕੀ ਬਣਾਉਣਾ ਸੀਗਾ, ਉਹ ਕੀ ਨਿਕਲ ਗਿਆ, ਮੈਂ ਤਾਂ ਖੁਦ ਹੈਰਾਨ ਆ।
सच्ची सच
ਬਸ ਇਹ ਕਿ ਹੁਣ ਸੱਚੀ ਹੁਣ ਬਸ ਇੱਕ ਟੇਸਟ ਕਰਕੇ ਹੀ ਦੇਖਣਾ ਕਿ ਕਿਹੋ ਜਿਹਾ ਕਿਹੋ ਜਿਹਾ ਨਹੀਂ।
मैं मैं सच्ची दसा, जीजू ने सोचा था
ਮੇਰੇ ਮੈਂ ਤਾਂ ਸੱਚੀ
उसमें से ऐसे ही आएंगे ही लाले सी।
ਪੈਸੇ ਹੀ ਮੇਰੇ ਵੇਸਟ ਹੋ ਗਏ ਗਾਇਸ ਜੋ ਮੇਰੇ ਲੱਗੇ, ਮੈਨੂੰ ਐਂ ਲੱਗ ਰਿਹਾ ਵਾ। ਹੁਣ ਬਸ ਇੱਕ ਟੇਸਟ ਕਰਕੇ ਤੁਹਾਨੂੰ ਦਿਖਾ ਦੇਣਾ ਕਿਹੋ ਜਿਹਾ ਕੀ ਬਣਿਆ, ਕੀ ਨਹੀਂ ਬਣਿਆ। ਤੇ ਮੇਰੇ ਕੋਲ ਹੁਣ ਜ਼ਿਆਦਾ ਕੁਝ ਬੋਲਣ ਨੂੰ ਹੈ ਨਹੀਂ, ਠੀਕ ਹੈ ਜੀ। ਹੁਣ ਬਸ ਆਪਾਂ ਟੇਸਟ ਕਰਾਂਗੇ ਸਿੱਧਾ।
उम्मीद है, टेंशन क्यों ले रहे हो?
ਗਾਇਸ ਨੇ ਬਣਾਤਾ ਵਾ ਮੋਜ਼ਰੇਲਾ ਚੀਜ਼, ਉਹ ਕੀ ਆ, ਬ੍ਰੈਡ ਬ੍ਰੈਡ ਪੀਜ਼ਾ, ਤੇ ਇੱਕ ਨਾਲ ਬਣਾਏ ਨੇ ਸੈਂਡਵਿਚ ਇਹਨੇ।
ब्रेड चीज
ਹੁਣ ਇਹ ਆਪਾਂ ਟੇਸਟ ਕਰਕੇ ਦੇਖ ਲੈਂਦੇ ਕਿਹੋ ਜਿਹਾ ਵਾ। ਬਾਕੀ ਤੁਸੀਂ ਦੇਖ ਹੀ ਰਹੇ ਹੋ। ਬਾਕੀ ਗਾਇਸ ਪਤਾ ਕੀ, ਇਹਦੇ ਕੋਲ ਸਬਜ਼ੀਆਂ ਵੀ ਸੀਗੀਆਂ ਨਹੀਂ, ਤੇ ਇਹਨੇ ਸਬਜ਼ੀ ਪਾਣੀ ਵੀ ਕੀ ਸੀ ਵਿਚਾਰੀ ਨੇ, ਸਬਜ਼ੀਆਂ ਵੀ ਸੀਗੀਆਂ ਨਹੀਂ ਤੇ ਨਾ ਇਹਨੇ ਸਾਨੂੰ ਦੱਸਿਆ ਕਿ ਹਾਂ ਸਬਜ਼ੀਆਂ ਹੈ ਜਾਂ ਨਹੀਂ ਹੈਗੀ। ਪਰ ਬਾਕੀ ਸੈਂਡਵਿਚ ਦਾ ਮੈਨੂੰ ਜ਼ਿਆਦਾ ਲੱਗ ਰਿਹਾ, ਟੇਸਟ ਕਰਕੇ ਦੇਖਦੇ ਹਾਂ ਗਾਇਸ। ਤੇ ਆ ਆ ਗਿਆ, ਆਪਾਂ ਹੁਣ ਪਹਿਲਾਂ ਟੇਸਟ ਕਰ ਲੈਣਾ ਕਿਹੋ ਜਿਹਾ ਕਿਹੋ ਜਿਹਾ ਨਹੀਂ।
फायदा नहीं है।
ਹੁਣ ਮੈਨੂੰ ਤਾਂ ਪਹਿਲਾਂ ਆਪਾਂ ਮੈਂ ਪੀਜ਼ਾ ਹੀ ਟੇਸਟ ਕਰੂੰਗਾ, ਉਸ ਤੋਂ ਬਾਅਦ ਸੈਂਡਵਿਚ ਟੇਸਟ ਕਰੂੰਗਾ।
हम्म, करो।
ਆਹ ਪਹਿਲਾਂ ਪੀਜ਼ਾ ਜੀ, ਤੂੰ ਵੀ ਕਰ ਚੱਕ
हम्म, करो। सबको तो सिखाओ पहले। मैं भाई सैंडविच होती होती है।
ਪੀਜ਼ਾ ਟੇਸਟ ਕਰਕੇ ਦੇ ਦੇ ਕਿਉਂਕਿ ਖਾਇਆ ਨਹੀਂ।
सैंडविच तो अच्छा होना। कैसा होना?
ਗਾਇਸ ਹੈ ਛੋਟਾ, ਠੀਕ ਆ, ਬਾਕੀ ਖਰਾਬ ਵੀ ਨਹੀਂ ਹੈਗਾ ਤੇ ਅੱਛਾ ਵੀ ਨਹੀਂ ਹੈਗਾ, ਠੀਕ ਆ ਜੀ।
अच्छा भी नहीं है। नहीं बढ़िया है भाई।
ਗਾਇਸ ਹੁਣ ਸੈਂਡਵਿਚ ਵੀ ਖਾਣਾ, ਰੁਕੋ। ਇਹ ਚਟਨੀ ਕਰਕੇ ਇੰਨਾ ਫਰਕ ਪੈ ਗਿਆ,
स्वाद बना।
ਚਟਨੀ ਕਰਕੇ ਟੇਸਟ ਕਰਕੇ। ਗਾਇਸ ਹੁਣ ਪਹਿਲਾਂ ਮੈਂ ਸੈਂਡਵਿਚ ਟੇਸਟ ਕਰਦਾ, ਸੈਂਡਵਿਚ ਕਿਹੋ ਜਿਹਾ ਇਹਦਾ। ਗਾਇਸ ਇਹ ਜ਼ਬਰਦਸਤ ਬਣਾਇਆ, ਇਹ ਵਧੀਆ ਬਣਾਇਆ,
हम्म, ये तो बढ़िया हुआ।
ਪੀਜ਼ੇ ਨਾਲੋਂ ਇਹ ਵਧੀਆ, ਇਹ ਵਧੀਆ ਲੱਗੇ ਮੈਨੂੰ ਗਾਇਸ, ਬਹੁਤ ਵਧੀਆ ਬਣਾਇਆ ਇਹ। ਤੇ ਇੱਕ ਲੈ ਕੇ ਆਈਏ ਹੋਰ, ਇੱਕ ਹੋਰ ਚੀਜ਼ ਬਣਾਈ ਇਹਨੇ।
और देखना मेरा कैमरा बंद हो गया, ऑन कर।
ਹਾਂ ਕੈਮਰਾ ਦੇਖੇਦਾ ਗਾਇਸ, ਇੱਕ
गरम है। इनको ना कोई भी चीज ना
ਇੱਕ ਹੋਰ ਚੀਜ਼ ਲੈ ਕੇ ਆਈਏ। ਦੇਖੋ ਜੀ, ਆਹ ਰੋਟੀ ਵਾਲਾ ਪੀਜ਼ਾ ਆਪਣੇ ਵਾਸਤੇ
ਕੀ ਹੈ ਲੋ।
बस कुछ नहीं है, लो।
ਤੇ ਸਾਡੇ ਵਾਸਤੇ ਸੈਂਡਵਿਚ। ਪਰ ਇਹ ਕਿ ਇਹ ਇਹਦਾ ਆਪਣਾ ਹੀ ਇਹਦਾ ਰੁਤਬਾ ਹੁੰਦਾ। ਹੁਣ ਇਹ ਖਾਊਗੀ, ਇਹ ਦੇਖਾਂਗੇ ਕਿਹੋ ਜਿਹਾ ਬਣਦਾ।
One two three one ਹੈ।
तेरा फोन भी तो सेट नहीं हो रहा। ये क्या हो रहा?
मैं बोला
ਹੂੰ ਆ ਵੀ ਘੈਂਟ ਹੈ।
ज्योति थोड़ी आगे आ, फ्रेम में नहीं आ रही।
ਵੀਡੀਓ ਬੰਦ ਹੈ।
ऑन कर दी मैंने।
ਔਨ ਕੀ ਹੈ ਇਹਦੀ ਵੀ
ਇਸਕੀ? ਨਹੀਂ, ਤੁਹਾਡੀ ਵਾਲੀ ਬੰਦ ਹੈ। ਆਪਣਾ।
ਖੜ ਜਾਏਗਾ। ਰੁਕ ਜਾ। ਦੇਖੋ, ਆਹ ਜੀ ਰੋਟੀ ਬਣਾਈ ਹੋਈ ਇਹਦੀ, ਹੈਨਾ? ਇਹਨੂੰ ਵੀ ਹੁਣ ਟੇਸਟ ਕਰਕੇ ਦੇਖੂੰਗਾ। ਪਹਿਲਾਂ ਤਾਂ ਪੀਜ਼ਾ ਖਾ ਰਹੇ ਆਪਾਂ।
पहले तो इधर इधर दे दी गया।
ਸੈਂਡਵਿਚ ਸੈਂਡਵਿਚ ਜ਼ਿਆਦਾ ਵਧੀਆ ਲੱਗਿਆ ਮੈਨੂੰ। ਗਾਇਜ਼, ਉਹ ਦੇਖੋ, ਪਿੱਛੇ ਮੇਰੀ ਚੁਗਲੀ ਹੋ ਰਹੀ ਹੈ। ਗਾਇਜ਼, ਖਾ ਖੂ ਕੇ ਵਿਹਲੇ ਹੋ ਗਏ। ਇੱਕ ਸੈਂਡਵਿਚ ਵਧੀਆ ਸੀ, ਬਾਕੀ ਹੋਰ ਕੁਝ ਨਹੀਂ ਵਧੀਆ ਸੀਗਾ। ਹੋਰ ਕੁਝ ਵੀ ਨਹੀਂ ਵਧੀਆ ਸੀਗਾ। ਵਧੀਆ ਨਹੀਂ ਲੱਗਿਆ ਮੈਨੂੰ ਤਾਂ, ਇੰਨਾ ਖਾਸ ਨਹੀਂ ਲੱਗਿਆ ਮੈਨੂੰ ਤਾਂ। ਸਿਰਫ ਇੱਕ ਉਹ ਜਿਹੜਾ ਸੈਂਡਵਿਚ ਬਣਾਇਆ ਸੀਗਾ, ਉਹ ਬੈਟਰ ਲੱਗਿਆ, ਉਹ ਵਧੀਆ ਬਣਾਇਆ ਸੀਗਾ ਇਹਨੇ। ਬਾਕੀ ਤਾਂ ਉਹ ਦੇਖੋ, ਇਹ ਖਾਂਦੀਆਂ ਪਈਆਂ ਨੇ, ਸਭ ਕੁਝ ਆ ਕਰ ਰਹੀ ਹੈ। ਉਮਾ ਵੀ, ਉਮਾ ਤੇ ਛੇ ਛੇ ਖਾ ਗਈ। ਉਮਾ ਨੂੰ ਵਧੀਆ ਲੱਗਿਆ ਸਭ ਕੁਝ। ਉਹ ਜੋਤੀ ਆ ਵਿਚਾਰੀ, ਉਹ ਖਾਣ ਲੱਗੀ ਹੈ। ਮੂੰਹ ਦੇਖੋ, ਲੈ ਲੈ, ਦੇਖ ਰਹੇ ਹੋ? ਤੇ ਬਸ ਗਾਇਜ਼, ਅੱਜ ਦੀ ਵੀਡੀਓ ਇੰਨੀ ਕੁ। ਜੇ ਵੀਡੀਓ ਚੰਗੀ ਲੱਗੇ, ਲਾਈਕ, ਕਮੈਂਟ, ਸ਼ੇਅਰ, ਠੀਕ ਹੈ, <laughs> ਜੈ ਜੋ ਮਰਜ਼ੀ ਕਰ ਦਿਓ।
तो खाओ चाहे ना खाओ।
ਮਿਲਦੇ ਕਿਤੇ ਨੈਕਸਟ ਵੀਡੀਓ, ਤਦ ਤੱਕ ਲਈ ਬਾਏ ਬਾਏ।
Yeah.